ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਜਰਨਲ ਨੌਲੇਜ ਜੀਕੇ ਪ੍ਰਸ਼ਨ ਅਤੇ ਉੱਤਰ ਪਾਣੀ ਦੇ ਜਾਨਵਰਾਂ ਬਾਰੇ। ਪ੍ਰਸ਼ਨ ਪਹਿਲਾ, ਧਰਤੀ ਤੇ ਸਭ ਤੋਂ ਵੱਡਾ ਜੀਵ ਕਿਹੜਾ ਹੈ? Blue whale. ਪ੍ਰਸ਼ਨ ਦੂਜਾ, ਜ਼ਿਆਦਾਤਰ ਜਲ ਜੀਵ ਪਾਣੀ ਵਿੱਚ ਘੁਲਣ ਵਾਲੀ ਕਿਹੜੀ ਚੀਜ਼ ਦੀ ਵਰਤੋਂ ਕਰਕੇ ਸਾਹ ਲੈਂਦੇ ਹਨ? ਆਕਸੀਜਨ। ਪ੍ਰਸ਼ਨ ਤੀਜਾ, ਹੇਠਾਂ ਦਿੱਤੇ ਜਾਨਵਰਾਂ ਵਿੱਚੋਂ ਕਿਹੜਾ ਪਾਣੀ ਅਤੇ ਜ਼ਮੀਨ ਦੋਵਾਂ ਤੇ ਰਹਿ ਸਕਦਾ ਹੈ? ਡੱਡੂ। ਪ੍ਰਸ਼ਨ ਚੌਥਾ, ਸਮੁੰਦਰੀ ਜੀਵ ਲਈ ਭੋਜਨ ਦਾ ਪ੍ਰਾਇਮਰੀ ਸਰੋਤ ਕੀ ਹੈ? ਫਾਈਟੋਪਲੈਂਕਟਨ। ਪ੍ਰਸ਼ਨ ਪੰਜਵਾਂ, ਕਿਹੜਾ ਸਮੁੰਦਰੀ ਜੀਵ ਆਪਣੇ ਸਰੀਰ ਦੇ ਅੰਗਾਂ ਨੂੰ ਦੁਬਾਰਾ ਬਣਾ ਸਕਦਾ ਹੈ? ਸਟਾਰਫਿਸ਼, ਤਾਰਾ ਮੱਛੀ। ਪ੍ਰਸ਼ਨ ਛੇਵਾਂ, ਗ੍ਰੀਨ ਸੀ ਟਰਟਲ ਮੁੱਖ ਤੌਰ ਤੇ ਕੀ ਖਾਂਦੇ ਹਨ? ਸਮੁੰਦਰੀ ਘਾਹ ਅਤੇ ਐਲਗੀ। ਪ੍ਰਸ਼ਨ ਸੱਤਵਾਂ, ਮੱਛੀ ਕਿਸ ਅੰਗ ਦੀ ਮਦਦ ਨਾਲ ਪਾਣੀ ਵਿੱਚ ਤੈਰਦੀ ਹੈ? ਫਿਨਸ ਅਤੇ ਪੂਛ। ਪ੍ਰਸ਼ਨ ਅੱਠਵਾਂ, ਦੁਨੀਆ ਦਾ ਸਭ ਤੋਂ ਵੱਡਾ ਸਮੁੰਦਰ ਕਿਹੜਾ ਹੈ? ਪ੍ਰਸ਼ਾਂਤ ਮਹਾਸਾਗਰ। ਪ੍ਰਸ਼ਨ ਨੌਵਾਂ, ਮੱਛੀ ਦੇ ਬੱਚੇ ਨੂੰ ਕੀ ਕਹਿੰਦੇ ਹਨ? ਫਰਾਈ। ਪ੍ਰਸ਼ਨ ਦਸਵਾਂ, ਹੇਠਾਂ ਦਿੱਤੇ ਵਿੱਚੋਂ ਕਿਹੜਾ ਥਣਧਾਰੀ ਜੀਵ ਪਾਣੀ ਵਿੱਚ ਰਹਿੰਦਾ ਹੈ? ਵੇਲ। ਪ੍ਰਸ਼ਨ ਗਿਆਰ੍ਹਵਾਂ, ਉਹ ਜਾਨਵਰ ਜੋ ਸਮੁੰਦਰ ਦੇ ਤਲ ਤੇ ਰਹਿੰਦੇ ਹਨ, ਕੀ ਕਹਾਉਂਦੇ ਹਨ?
ਬੈਂਥਿਕ। ਪ੍ਰਸ਼ਨ ਬਾਰ੍ਹਵਾਂ, ਕਿਸ ਪਾਣੀ ਵਾਲੇ ਜਾਨਵਰ ਕੋਲ ਤਿੰਨ ਦਿਲ ਹੁੰਦੇ ਹਨ? ਆਕਟੋਪਸ। ਪ੍ਰਸ਼ਨ ਤੇਰ੍ਹਵਾਂ, ਪੰਜਾਬ ਦੀ ਕਿਸ ਨਦੀ ਵਿੱਚ ਇੰਡਸ ਰਿਵਰ ਡੋਲਫਿਨ ਪਾਈ ਜਾਂਦੀ ਹੈ? ਬਿਆਸ। ਪ੍ਰਸ਼ਨ ਚੌਦ੍ਹਵਾਂ, ਵਿਸ਼ਵ ਜਲ ਦਿਵਸ ਕਦੋਂ ਮਨਾਇਆ ਜਾਂਦਾ ਹੈ? ਬਾਈ ਮਾਰਚ।